Tarn Taran ਦੇ ਕਸਬਾ ਪੱਟੀ 'ਚ ਮੰਗਲਵਾਰ ਨੂੰ ਸ਼ਮੀ ਪੁਰੀ ਨਾਂ ਦੇ ਇੱਕ ਦੁਕਾਨਦਾਰ ਦਾ ਨਿਹੰਗ ਸਿੰਘਾਂ ਵੱਲੋਂ ਕਤਲ ਕਰ ਦਿੱਤਾ ਗਿਆ, ਜਦਕਿ ਉਹਨਾਂ ਦੇ ਦੋ ਬੇਟੇ ਜ਼ਖਮੀ ਹੋ ਗਏ। ਮਾਮਲਾ ਪੈਸਿਆਂ ਦਾ ਲੈਣ ਦੇਣ ਦਾ ਦੱਸਿਆ ਜਾ ਰਿਹਾ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਰਮਿੰਦਰ ਸਿੰਘ ਨਾਂ ਦੇ ਇੱਕ ਨਿਹੰਗ ਤੇ ਉਹਦੇ ਸਾਥੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਲੇਕਿਨ ਦੂਸਰੇ ਪਾਸੇ ਤਸਵੀਰਾਂ ਦਿਖਾਉਂਦੇ ਹਾਂ ਅੱਜ ਪੱਟੀ ਦੀਆਂ, ਜਿਹੜੀ ਤੁਸੀਂ ਪਰਿਵਾਰ ਜਿਹੜਾ ਪਰਿਵਾਰ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਇੱਥੋਂ ਦੇ ਕੁੱਲਾ ਚੌਂਕ 'ਚ ਧਰਨਾ ਲਗਾਇਆ। ਸਾਰਾ ਪੱਟੀ ਸ਼ਹਿਰ ਜਿਹੜਾ ਦੁਕਾਨਾਂ ਬੰਦ ਰੱਖਿਆ ਗਿਆ। ਮੰਗ ਹੈ ਕਿ ਜਿਹੜਾ ਵੱਧਦਾ ਕ੍ਰਾਈਮ ਹੈ ਉਹਨੂੰ ਠੱਲ ਪਾਈ ਜਾ ਸਕੇ ਤੇ ਨਾਲ ਨਾਲ ਜਿਹੜੇ ਇਸ ਕਤਲਕਾਂਡ ਦੇ ਆਰੋਪੀ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ। ਤਸਵੀਰਾਂ ਪਹਿਲੇ ਤੁਹਾਨੂੰ ਦਿਖਾਉਂਦੇ ਹਾਂ ਕਿ ਤੁਸੀਂ ਦੇਖੋਗੇ ਕਿ ਇਸ ਵੇਲੇ Tarn Taran ਦੇ ਪੱਟੀ ਦਾ ਕੁੱਲਾ ਚੌਂਕ ਹੈ, ਜਿੱਥੇ ਇਸ ਤਰ੍ਹਾਂ ਦੀ ਰੱਸੀਆਂ ਲਗਾ ਕੇ ਪੂਰਾ ਜਿਹੜਾ ਏਰੀਆ ਹੈ ਉਹ ਬੰਦ ਕੀਤਾ ਗਿਆ। ਤੇ ਦੂਸਰੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਉਸ ਧਰਨੇ ਦੀਆਂ, ਜਿੱਥੇ ਪਰਿਵਾਰ ਦੇ ਨਾਲ ਨਾਲ ਜਿਹੜੇ ਸਿਆਸੀ ਚਿਹਰੇ ਨੇ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਏ ਨੇ। ਮੰਗ ਇੱਕੋ ਹੀ ਹੈ ਕਿ ਜਿਹੜੇ ਇਸ ਘਟਨਾ ਨੂੰ ਅੰਜਾਮ ਜਿਨ੍ਹਾਂ ਨੇ ਦਿੱਤਾ ਉਹਨਾਂ ਦੀ ਗ੍ਰਿਫਤਾਰੀ ਹੋਏ ਤੇ ਲਗਾਤਾਰ ਜਿਹੜਾ ਇਸ ਹਲਕੇ 'ਚ ਖਾਸ ਕਰਕੇ Tarn Taran ਜ਼ਿਲ੍ਹੇ 'ਚ ਲਗਾਤਾਰ ਜਿਹੜੀ ਵਾਰਦਾਤਾਂ ਜਾਂ ਕ੍ਰਾਈਮ ਵੱਧਦਾ ਜਾ ਰਿਹਾ ਹੈ ਉਸ ਨੂੰ ਕੰਟਰੋਲ ਕੀਤਾ ਜਾ ਸਕੇ। ਲੋਕ ਕੀ ਚਾਹੁੰਦੇ ਨੇ, ਦੁਕਾਨਦਾਰ ਕੀ ਚਾਹੁੰਦੇ ਨੇ, ਸਿਆਸੀ ਆਗੂ ਕੀ ਚਾਹੁੰਦੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਦੇਖੋਗੇ ਤਸਵੀਰਾਂ ਤੁਸੀਂ, ਸਭ ਤੋਂ ਪਹਿਲੇ ਇੱਕ ਪਾਸੇ ਤਸਵੀਰਾਂ ਦੇਖੋ ਕਿ ਜਿਹੜੇ ਇੱਥੋਂ ਦੇ ਐਮਪੀ Amritpal singh ਨੇ, ਉਹਨਾਂ ਦੇ ਪਿਤਾ ਤਰਸੇਮ ਸਿੰਘ ਆਪਣੇ ਸਾਥੀਆਂ ਦੇ ਨਾਲ ਇਸ ਧਰਨੇ 'ਚ ਸ਼ਾਮਿਲ ਹੋਏ ਨੇ, ਪੀੜਿਤ ਪਰਿਵਾਰ ਨੂੰ ਮਿਲੇ ਨੇ। ਦੂਸਰੇ ਪਾਸੇ ਕਾਂਗਰਸ ਦੇ ਆਗੂ ਤੇ ਸਾਬਕਾ ਇੱਥੋਂ ਤੋਂ ਵਿਧਾਇਕ ਹਰਮਿੰਦਰ ਸਿੰਘ ਗਿੱਲ ਜਿਹੜੇ ਨੇ ਇਸ ਧਰਨੇ 'ਚ ਬੈਠੇ ਨੇ, ਜਿਹੜੇ ਕਿ ਇਸ ਘਟਨਾ 'ਚ ਜ਼ਖਮੀ ਹੋਏ ਪੀੜਿਤ ਪਰਿਵਾਰ ਦੇ ਨਾਲ ਗੱਲ ਕਰ ਰਹੇ ਨੇ। ਅਮਨ ਜਿਹੜੇ ਇਸ ਘਟਨਾ 'ਚ ਜ਼ਖਮੀ ਹੋਏ ਨੇ, ਤੁਸੀਂ ਦੇਖੋਗੇ ਕਿ ਉਹਨਾਂ ਦੇ ਉਂਗਲੀਆਂ ਜਿਹੜੀਆਂ ਨੇ ਹਮਲਾਵਰੋਂ ਤਲਵਾਰ ਮਾਰ ਕੇ ਵੱਢੀਆਂ ਗਈਆਂ ਨੇ। ਲੇਕਿਨ ਲਗਾਤਾਰ ਕਿਸ ਤਰ੍ਹਾਂ ਇਸ ਹਲਕੇ 'ਚ ਕ੍ਰਾਈਮ ਵੱਧ ਰਿਹਾ ਤੇ ਕੀ ਗੱਲ ਹੋ ਰਹੀ ਹੈ। ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਲਗਾਤਾਰ ਜਿਹੜਾ ਇਸ ਤਰ੍ਹਾਂ ਕ੍ਰਾਈਮ ਵੱਧਦਾ ਪਿਆ, ਕਿਸ ਤਰ੍ਹਾਂ ਦੇਖਦੇ ਹੋ ਕਿ ਲਗਾਤਾਰ Tarn Taran ਜ਼ਿਲ੍ਹੇ 'ਚ ਖਾਸ ਕਰਕੇ ਕਿਤੇ ਕ੍ਰਾਈਮ ਹੋਏ ਲੇਕਿਨ Tarn Taran ਦਾ ਬੰਦਾ ਨਿਕਲਦਾ ਹੈ, ਲੇਕਿਨ ਇਹ ਜਿਹੜੀ ਘਟਨਾ ਹੋਈ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਬੜੀ ਦੁਖਦਾਈ ਘਟਨਾ ਵਾ। ਪੰਜਾਬੀਆਂ ਦੇ ਸਾਡੇ ਸਾਰਿਆਂ ਦੇ ਮੱਥੇ ਤੇ ਇੱਕ ਕਲੰਕ ਵਾਲੀ ਗੱਲ ਆ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ, ਕਿ ਸਾਡੇ ਗੁਰੂਆਂ ਪੀਰਾਂ ਦੀ ਅਸੀਂ ਸਰਬ ਸਭ ਦੇ ਭਲੇ ਦੀ ਗੱਲ ਕਰਦੇ ਸੀ। ਅੱਜ ਕੋਈ ਵੀ ਮੇਰੇ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਦੀ ਜਿਹੜੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ, ਉਹ ਉਹ ਜਿਹੜੀ ਇਸ ਪਾਸੇ ਧਿਆਨ ਨਹੀਂ, ਜੋ ਉਹਨਾਂ ਦਾ ਲਾ ਐਂਡ ਆਰਡਰ ਦੀ ਗੱਲਾਂ ਤੇ ਬੜੀਆਂ ਕਰਦੇ ਆ, ਬਹੁਤ ਕੁਝ ਹੁੰਦਾ, ਪਰ ਜ਼ਮੀਨ ਤੇ ਹਾਲਾਤ ਬਹੁਤ ਬਹੁਤ ਖਰਾਬ ਆ। ਇਸ ਕਰਕੇ ਜਿਹੜੇ ਲੋਕ ਇਸ ਹਾਲਾਤ 'ਚ ਸਹਿਮ 'ਚ ਜੀ ਰਹੇ ਆ, ਇਸ ਕਰਕੇ ਮੇਰੇ ਖਿਆਲ ਕਿ ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਇਹ ਲੋਕਾਂ ਦੇ ਧਿਆਨ ਦੇਣ ਇਹੋ ਜਿਹੇ ਹਾਲਾਤ 'ਚ, ਨਹੀਂ ਤੇ ਫਿਰ ਲੋਕ ਫਿਰ ਜਦੋਂ ਬਗਾਵਤ ਕਰਦੇ ਫਿਰ ਬਹੁਤ ਬੁਰਾ ਹਾਲ ਹਾਲਾਤ, ਕਿਉਂਕਿ ਲੋਕਾਂ ਨੂੰ ਧਮਕੀਆਂ ਫਿਰੌਤੀ ਦੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਆ ਰਹੀਆਂ, ਮੇਰੇ ਖਿਆਲ ਹੈ ਕਿ ਬਹੁਤ ਮਾੜੀ ਮਾੜੀ ਗੱਲ ਹੈ।
ਤੇ ਲੇਕਿਨ ਇੱਕ ਪਾਸੇ ਇਸ ਤਰ੍ਹਾਂ ਦੇ ਨਿਹੰਗ ਜਥੇਬੰਦੀਆਂ ਵੱਲੋਂ ਜਾਂ ਨਿਹੰਗ ਬਾਣੇ 'ਚ ਜਿਹੜੇ ਇਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਉਹ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਲੇਕਿਨ ਇੱਕ ਪਾਸੇ ਨਿਹੰਗ ਸ਼ਬਦ ਦਾ ਅਰਥ ਹੈ ਕਿ ਦਲੇਰ ਜਾਂ ਯੋਧਾ, ਜਿਹੜੇ ਗਰੀਬਾਂ ਵਾਸਤੇ ਲੜਦੇ ਰਹੇ, ਜ਼ੁਲਮ ਕਰਨ ਵਾਲਿਆਂ ਵਾਸਤੇ ਲੜਦੇ ਰਹੇ। ਲੇਕਿਨ ਇਸ ਤਰ੍ਹਾਂ ਦੀ ਘਟਨਾਵਾਂ 'ਚ ਵਾਧਾ ਹੋਣ ਦਾ ਕਾਰਨ ਕੀ ਸਮਝਦੇ ਹੋ?
ਨਹੀਂ, ਇਹ ਚੀਜ਼ ਹੈ ਕਿ ਉਹ ਕਈ ਬੰਦੇ ਕਿ ਨਿਹੰਗ ਬਾਣੇ ਦਾ ਗਲਤ ਇਸਤੇਮਾਲ ਕਰਦੇ, ਉਹਨਾਂ ਨੂੰ ਨਿਹੰਗ ਨਹੀਂ ਕਿਹਾ ਜਾ ਸਕਦਾ। ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਜਿਹੜਾ ਸਹੀ ਨਿਹੰਗ ਹੈ ਉਹ ਇੱਦਾਂ ਦੀ ਕੋਈ ਵੀ ਕਰਮ ਨਹੀਂ ਕਰਦਾ। ਇਹ ਚੀਜ਼ ਹੈ ਕਿ ਇਹ ਸਾਡੀ ਕੌਮ ਨੂੰ ਬਦਨਾਮ ਕਰਨ ਵਾਸਤੇ ਕਈ ਐਸੇ ਇਹੋ ਜਿਹੇ ਅਨਸਰ ਵੀ ਉਹ ਬਾਣੇ ਦਾ ਗਲਤ ਇਸਤੇਮਾਲ ਕਰਦੇ ਆ। ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਤੇ ਪੂਰੇ ਨਿਹੰਗਾਂ ਨੂੰ ਗਲਤ ਨਹੀਂ ਸਮਝਿਆ ਜਾ ਸਕਦਾ, ਪਰ ਜਿਹੜੇ ਕੁਝ ਬੰਦੇ ਉਹਨਾਂ ਬਦਨਾਮ ਕਰਦੇ ਆ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਜਿਨ੍ਹਾਂ ਨੇ ਇਹੋ ਜਿਹੇ ਹਾਲਾ ਇਹੋ ਜਿਹਾ ਜਿਹੜੇ ਇਹੋ ਜਿਹੇ ਜੁਰਮ ਕੀਤਾ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਜਲਦੀ ਜਲਦੀ ਪੁਲਿਸ ਪ੍ਰਸ਼ਾਸਨ ਨੂੰ ਫੜਨਾ ਚਾਹੀਦਾ।
ਤੇ Amritpal singh ਜਿਹੜੇ ਨੇ ਐਮਪੀ ਬਣ ਚੁੱਕੇ ਨੇ, ਉਹਨਾਂ ਨਾਲ ਤੁਹਾਡੀ ਕਦੀ ਇਸ ਵੱਧ ਰਹੇ ਕ੍ਰਾਈਮ ਨੂੰ ਲੈ ਕੇ ਕੋਈ ਗੱਲ ਹੋਈ ਜਾਂ ਕੋਈ ਐਕਸ਼ਨ ਅੱਗੇ ਤੁਹਾਡੀ ਟੀਮ ਵੱਲੋਂ ਬਣਾਇਆ ਜਾ ਰਿਹਾ?
ਨਹੀਂ, ਉਹਨਾਂ ਨੂੰ ਪਹਿਲਾਂ ਵੀ ਪਤਾ ਸੀਗਾ, ਪਹਿਲਾਂ ਤੋਂ ਉਹਨਾਂ ਦੇ ਹੁੰਦਿਆਂ ਵੀ ਇਹ ਚੀਜ਼ਾਂ ਕ੍ਰਾਈਮ ਵੱਧ ਰਿਹਾ ਸੀ, ਹੁਣ ਦਿਨੋਂ ਦਿਨ ਵੱਧ ਰਿਹਾ। ਉਹ ਵੀ ਇਸੇ ਕਰਕੇ ਨਸ਼ਿਆਂ ਦੇ ਖਿਲਾਫ ਜਾਂ ਜੰਗ ਇਹ ਕਿ ਨਸ਼ੇ ਇੱਕ ਕ੍ਰਾਈਮ ਦੀ ਜੜ੍ਹ ਆ। ਇਸ ਕਰਕੇ ਮੇਰਾ ਖਿਆਲ ਹੈ ਸਰਕਾਰ ਨੂੰ ਇਹਦੇ ਵਾਸਤੇ ਧਿਆਨ ਦੇਣਾ ਚਾਹੀਦਾ ਸੀ। Amritpal ਨੂੰ ਵੀ ਇਹਨਾਂ ਨੇ ਕਿ ਨਸ਼ੇ ਨੂੰ ਜਾਂ ਇਸ ਕ੍ਰਾਈਮ ਨੂੰ ਵਧਣ ਦਾ ਮੌਕਾ ਇਸੇ ਕਰਕੇ ਦਿੱਤਾ ਗਿਆ ਕਿ ਉਹਨਾਂ ਨੂੰ ਅੰਦਰ ਸੁੱਟੋ, ਜਿਹੜਾ ਕੋਈ ਕ੍ਰਾਈਮ ਨਸ਼ੇ ਰੋਕਦਾ, ਕ੍ਰਾਈਮ ਦੇ ਖਿਲਾਫ ਗੱਲ ਕਰਦਾ ਉਹਨਾਂ ਨੂੰ। ਤੇ
ਲੇਕਿਨ ਤੁਹਾਡੇ ਵੱਲੋਂ ਵੀ ਇੱਕ ਦਾਅਵਾ ਕੀਤਾ ਗਿਆ ਸੀ ਕਿ ਜਿੱਤਣ ਤੋਂ ਬਾਅਦ ਕਿ ਜਿਹੜੀ Amritpal singh ਹੋਰਾਂ ਦੀ ਟੀਮ ਹੈ, ਉਹ ਇੱਕ ਟੀਮ ਇੱਕ ਕੰਮ ਦੇ ਉੱਪਰ ਕੰਮ ਕਰੇਗੀ। ਕੀ ਉਹ ਟੀਮ ਕੰਮ ਕਰ ਰਹੀ ਹੈ ਜਾਂ ਅੱਗੇ ਕੋਈ ਪਲੈਨਿੰਗ ਕੀਤੀ ਗਈ ਹੈ?
ਨਹੀਂ, ਅਸੀਂ ਤੇ ਇਹਦੇ ਫਿਲਹਾਲ ਸਰਕਾਰ ਨੂੰ ਬੇਨਤੀ ਕਰਦੇ ਸੀ ਕਿ ਉਹ ਉਹਨਾਂ ਨੂੰ ਛੱਡਿਆ ਜਾਵੇ, ਉਹ ਆ ਕੇ ਆਪ ਕਮਾਂਡ ਸੰਭਾਲਣ, ਆਪ ਕਰਨ, ਕਿਉਂਕਿ ਅਸੀਂ ਜਿੰਨੇ ਜਿੰਨੇ ਕਿ ਸਾਡੇ ਕੋਲ ਇੱਕ ਤਣਾਅ ਦੇ ਸਾਡੇ ਕੋਲ ਕਾਨੂੰਨੀ ਕੋਈ ਮਾਨਤਾ ਹੈ ਉਸ ਚੀਜ਼ ਦੀ, ਅਸੀਂ ਉਹਨਾਂ ਦੇ ਆਧਾਰ ਤੇ ਕੋਈ ਫੈਸਲਾ ਨਹੀਂ ਲੈ ਸਕਦੇ, ਨਹੀਂ ਕੋਈ ਕਰ ਸਕਦੇ। ਅਸੀਂ ਤਾਂ ਹੁਣ ਅਪੀਲ ਹੀ ਕਰ ਸਕਦੇ ਹਾਂ। ਇਸ ਕਰਕੇ ਅਸੀਂ ਤੇ ਕਹਿੰਦੇ ਹਾਂ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਉਹਨੂੰ ਛੱਡਿਆ ਜਾਵੇ, ਉਹ ਆ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਤੇ ਉਹਨਾਂ ਜੇ ਸਮਾਜ ਨੂੰ ਇਹ ਹਾਲਾਤ ਚੋਂ ਬਾਹਰ ਕੱਢਣ ਵਾਸਤੇ ਕੋਈ ਆਪਣਾ ਯੋਗਦਾਨ ਪਾ ਸਕਣ।
ਬਿਲਕੁਲ, ਤੁਸੀਂ ਦੇਖੋਗੇ ਕਿ ਤਸਵੀਰਾਂ ਇਸ ਵੇਲੇ ਜਿਹੜੇ ਐਮਪੀ ਨੇ Amritpal singh, ਉਹਨਾਂ ਦੇ ਪਿਤਾ ਤਰਸੇਮ ਸਿੰਘ ਆਪਣੇ ਸਾਥੀਆਂ ਦੇ ਨਾਲ ਪੀੜਤ ਪਰਿਵਾਰ ਨੂੰ ਮਿਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਏ ਤੇ ਜਿਹੜੇ ਸਵਾਲ ਖੜੇ ਹੋ ਰਹੇ ਨੇ ਉਹਨਾਂ ਦੇ ਉੱਪਰ ਜਿਹੜੇ ਨੇ ਉਹ ਜਵਾਬ ਦਿੰਦੇ ਹੋਏ ਨਜ਼ਰ ਆਏ। ਤੁਸੀਂ ਦੇਖੋਗੇ ਤਸਵੀਰਾਂ ਕਿਸ ਤਰ੍ਹਾਂ ਸਮੂਹ ਦੁਕਾਨਦਾਰ ਜਿਹੜੇ ਨੇ ਇਸ ਹਲਕੇ ਦੇ, ਉਹ ਆਪਣੀ ਦੁਕਾਨਾਂ ਬੰਦ ਕਰਕੇ ਇਸ ਧਰਨੇ 'ਚ ਬੈਠੇ ਨੇ ਪੀੜਤ ਪਰਿਵਾਰ ਦੇ ਨਾਲ ਤੇ ਜਿਹੜਾ ਲਗਾਤਾਰ ਮੰਗਾਂ ਕਰ ਰਹੇ ਨੇ। ਸਰ, ਲਗਾਤਾਰ ਕ੍ਰਾਈਮ ਗ੍ਰਾਫ ਜਿਹੜਾ ਵੱਧਦਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਸਮਝਦਾ ਕ੍ਰਾਈਮ ਤਾਂ ਵਧਣਾ ਹੀ ਹੈ ਜਦੋਂ ਪੁੱਛਣ ਵਾਲਾ ਕੋਈ ਨਹੀਂਗਾ।
ਜਦੋਂ ਇੱਥੇ ਕੋਈ ਜਵਾਬਦੇਹੀ ਕੋਈ ਨਹੀਂ ਗੀ, ਥਾਣੇ ਦੇ ਵਿੱਚ ਪੰਦਰਾਂ ਦਿਨ ਦੇ ਵਿੱਚ ਐਸਐਚਓ ਬਦਲ ਜਾਂਦਾ ਹੈ, ਕੋਈ ਇੱਥੇ ਕੰਟਰੋਲ ਕਰਨ ਵਾਲਾ ਕੋਈ ਨਹੀਂ, ਤੇ ਥਾਣੇ ਦੇ ਅੱਧੇ ਕਿਲੋਮੀਟਰ ਦੇ ਦੂਰ ਵੀ ਨਹੀਂ ਗਾ ਉਹਦਾ ਘਰ, ਜਿੱਥੇ ਉਹ ਬੰਦੇ ਮਾਰ ਕੇ ਬੰਦੇ ਭੱਜ ਜਾਂਦੇ ਨੇ। ਹਸਪਤਾਲ ਜਾਂਦੇ ਡਾਕਟਰ ਕੋਈ ਨਹੀਂ, ਟਾਂਕਾ ਲਾਉਣ ਵਾਲਾ ਕੋਈ ਨਹੀਂਗਾ। ਜੇ ਹਸਪਤਾਲ 'ਚ ਟਾਂਕੇ ਲਾਉਣ ਵਾਲਾ ਕੋਈ ਨਹੀਂ, ਹਸਪਤਾਲ ਨੂੰ ਜਿੰਦਰਾ ਮਾਰ ਦੇਣਾ ਚਾਹੀਦਾ। ਇਹੋ ਜਿਹੇ ਹਸਪਤਾਲ ਤੋਂ ਲੈਣਾ ਕੀ ਕਿਸੇ ਨੇ, ਜਿੱਥੇ ਡਾਕਟਰ ਕੋਈ ਨਹੀਂ, ਨਰਸ ਕੋਈ ਨਹੀਂ, ਕੰਪਾਊਂਡਰ ਕੋਈ ਨਹੀਂ, ਬੰਦ ਕਰ ਦੇਣਾ ਚਾਹੀਦਾ। ਔਰ ਇਹੋ ਜਿਹੇ ਮੰਤਰੀਆਂ ਨੂੰ ਸਾਡੇ ਇੱਥੇ ਰਹਿਣ ਦਾ ਕੀ ਹੱਕ ਆ ਸਰਕਾਰ ਦੇ ਵਿੱਚ? ਅਸਤੀਫਾ ਦੇਣਾ ਚਾਹੀਦਾ ਇਹਨਾਂ ਨੂੰ, ਜਦੋਂ ਉਹ ਲੋਕਾਂ ਦੀ ਰੱਖਿਆ ਨਹੀਂ ਕਰ ਸਕਦੇ। ਲੋਕ ਆਪਣੇ ਆਪ ਇੱਥੇ ਧਰਨੇ ਮਾਰ ਕੇ ਬੈਠੇ, ਫਿਰ ਕੀ ਫਾਇਦਾ ਕੀ ਇਸ ਗੱਲ ਦਾ ਹੈਗਾ? ਇਸ ਕਰਕੇ ਇਸ ਕਰਕੇ ਬਹੁਤ ਬੁਰਾ ਹਾਲ ਆ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ। ਅਸੀਂ ਇਸ ਗੱਲ ਦੀ ਸਖਤੀ ਨਾਲ ਨਿੰਦਿਆ ਕਰਦੇ ਹਾਂ, ਇਹਦਾ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ।
ਅ, ਜਿਹੜਾ ਅ, ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ, ਇੱਥੇ ਦੇ ਵਿਧਾਇਕ ਵੀ ਰਹੇ ਨੇ, ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਕੁਝ ਮੀਟਰ ਦੀ ਦੂਰੀ ਤੇ ਰਹਿੰਦੇ ਨੇ, ਲੇਕਿਨ ਹਜੇ ਤੱਕ ਧਰਨੇ 'ਚ ਪਹੁੰਚੇ ਨਹੀਂ। ਜਾਂ ਤੁਸੀਂ ਦੂਸਰੀ ਪਾਸੇ ਆਪਾਂ ਫਿਰੌਤੀਆਂ ਦੀ ਗੱਲ ਕਰੀਏ, ਫਿਰੌਤੀ ਵੀ ਬਹੁਤ ਹੋ ਰਹੀ
ਬ੍ਰਦਰ, ਕੱਲ ਬਾਰਾਂ ਵਜੇ ਦੀ ਘਟਨਾ ਹੈ, ਕੱਲ ਬਾਰਾਂ ਵਜੇ ਦੀ ਘਟਨਾ ਹੋਈ ਹੈ, ਹੁਣ ਤੱਕ ਮੰਤਰੀ ਨੂੰ ਪਤਾ ਨਹੀਂ ਲੱਗਿਆ? ਮੰਤਰੀ ਨੂੰ ਤਾਂ ਇੱਕ ਇੱਕ ਮਿੰਟ ਦੀ ਖਬਰ ਮਿਲ ਜਾਂਦੀ ਵੀ ਇੱਥੇ ਫਲਾਣੀ ਘਟਨਾ ਵਾਪਰ ਗਈ, ਉਹਦਾ ਫਰਜ਼ ਨਹੀਂ ਬਣਦਾ ਇੱਥੇ ਆਉਣਾ? ਓਕੇ ਭਾਈ ਸਾਹਿਬ, ਓਕੇ ਭਾਈ।
ਹੈ। ਬਿਲਕੁਲ ਜੀ, ਸਵਾਲ ਖੜੇ ਹੁੰਦੇ ਨੇ ਕਿ ਜਿਸ ਤਰ੍ਹਾਂ ਕਿ ਦੇਖੋ ਤੁਸੀਂ ਸਾਰੇ ਸਿਆਸੀ ਚਿਹਰੇ ਇੱਕ ਛੱਤ ਥੱਲੇ ਇਕੱਠੇ ਹੋਏ ਨੇ, ਅ, ਟੀਚਾ ਹੈ ਕਿ ਇੱਥੋਂ ਜਿਹੜਾ ਕ੍ਰਾਈਮ ਖਤਮ ਹੋ ਸਕੇ।